ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਬੱਸੀ, ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬੂਟਾ ਵੀਰੇ, ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ। ਜ਼ਿਲ੍ਹਾ ਵੀਰੇ? ਤੇ ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹੇ?
ਦੀਨਾ, ਰੌਂਤਾ, ਪੱਤੋ, ਇਹ ਨੇੜੇ।
ਹੂੰ। ਠੀਕ ਆ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਇੱਕ ਅਠਤਾਲੀ ਤੇਰਾਂ ਪੰਜ ਸੌ ਚੌਦਾਂ, ਇੱਕ ਇੱਕ ਬਾਹਠ ਤਿੰਨ ਇਕਾਨਵੇਂ ਬਵੰਜਾ ਜ਼ੀਰੋ ਸਤਾਸੀ।
ਇਹ ਬਾਈ ਦਾ ਇਹ ਦੋਵੇਂ ਬਾਈ ਦੇ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇੱਧਰ ਆ ਜਾਓ ਬਾਈ, ਕੋਈ ਗੱਲ ਨਹੀਂ। ਬਾਈ ਕਿਹੜਾ ਸੂਆ ਸੂਈ ਹੈ ਵੈੜ ਜਿਹੜੀ?
ਪਹਿਲਾ ਸੂਆ ਸੂਈ ਆ।
ਪਹਿਲਾ ਸੂਆ।
ਹਾਂ, ਆ ਤਾਂ ਤੜਕੇ ਛੇ ਸਾਢੇ ਪੰਜ ਵਜੇ ਸੂਈ ਆ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਹੈ ਬਾਈ। ਤੇ ਜੇ ਰਾਹ ਪਈ ਆ ਨਾ ਕੰਪਲੀਟ ਆ ਬਾਈ, ਜੇ ਰਾਹ ਪਈ ਆ ਬੱਠਲ ਚ ਕੰਪਲੀਟ ਆ।
ਹਾਂ ਜੀ, ਰਾਹ ਪਈ ਆ।
ਬੱਚਾ ਕੀ ਆ ਗਿਆ ਬਾਈ ਮਗਰ?
ਬੱਚੀ ਆ।
ਬੱਸੀ ਬੜੀ ਚੰਗੀ ਆ ਨਾ, ਜਰਸੀ ਦੇ ਬੱਚੇ ਨੂੰ ਜਨਮ ਦੇ ਕੇ ਨਾ।
ਹੂੰ, ਬੱਚੀ ਆ, ਜਰਸੀ ਆ।
ਹੂੰ, ਵੱਡੀ ਬੁੱਢੀ ਬਹੁਤ ਆ ਨਾ।
ਹੋਰ ਹੂੰ
ਤੇ ਬਾਈ ਕਿੰਨਾ ਕੁ ਫਿਰ ਬੋਲਾ ਕੱਢਿਆ
ਇਹਦੇ ਪੰਜ ਕਿਲੋ ਕੱਢਿਆ।
ਤੇ ਕਿਵੇਂ ਆ ਚੋਣ ਚ ਬਾ? ਵਧੀਆ।
ਪੋਲੀ, ਹਾਂ ਪੋਲੀ, ਬਹੁਤ ਪੋਲੀ ਧਾਰ।
ਠੀਕ ਹੈ ਬਾਈ।
ਹੂੰ
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਚ?
ਵੀ ਅਠਾਰਾਂ ਉੱਨੀ ਵੀਹ ਕਿਲੋ ਦੇ ਆਰਾਮ ਨਾਲ ਹੱਸ ਗਈ ਆ।
ਠੀਕ ਹੈ ਬਾਈ। ਬਾਕੀ ਲੇਵਾ ਬਹੁਤ ਸੋਹਣਾ ਆ ਗਿਆ ਨਾ।
ਕਿਵੇਂ ਚੱਡੇ ਦੇ ਹਿਸਾਬ ਨਾਲ, ਲੇਵੇ ਦੇ ਹਿਸਾਬ ਨਾਲ, ਲੇਵੇ ਦੇ ਹਿਸਾਬ ਨਾਲ।
ਹੂੰ, ਸਹੀ ਗੱਲ ਆ ਬਾਈ। ਲੇਵੇ ਦੀ ਫੀਟਿੰਗ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ। ਬਾਕੀ ਥਣਾਂ ਦਾ ਗੈਪ ਆਪਾਂ ਚੈੱਕ ਕਰਵਾਉਣਾ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣਾ ਪੂਰੀ ਵਿੱਥੀ ਜਿਹਨੂੰ ਆਪਾਂ ਕਹਿੰਦੇ ਥਣ ਲੱਗਿਆ ਵਾ। ਬਾਕੀ ਗੁਲਾਬੀ ਥਣ ਆ ਗਿਆ ਹਨਾ ਬੂਟੇ।
ਹੂੰ
ਖੋਲੀ ਬਾਈ, ਤੋਰੀ ਮੜੀ ਜੀ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਬੱਚਾ ਵੀ ਮਗਰ ਕਰਮ ਵਾਲੀ ਦੇ ਵੱਸੀ ਆ ਗਿਆ। ਐ ਲਾ ਲਓ ਵੀ ਸਾਂਭਣ ਵਾਲੀ ਆ ਕਿ ਨਹੀਂ ਬਾਈ?
ਹੂੰ ਸਾਲ ਨੂੰ ਤਾਂ ਬੱਚੀ ਨੇ ਰਲ ਜਾਣਾ ਨਾਲ, ਵਧੀਆ ਖੁਰਾਕ ਖੂਰ ਪਾਈ ਤਾਂ।
ਹੂੰ, ਸਹੀ ਗੱਲ ਆ। ਹੂੰ, ਬੱਚਾ ਜਿਹੜਾ ਨਾ ਬਹੁਤ ਚੰਗਾ, ਜੇ ਗੱਲ ਕਰੀਏ ਕੁਆਲਿਟੀ ਵਾਲਾ ਬੱਚਾ ਨੇ ਕਰਮ ਵਾਲੇ ਨੇ ਪਾਇਆ ਹੈਗਾ।
ਹੂੰ
ਤੋਰ ਦੇ ਇੱਧਰ ਨੂੰ ਬਾਈ, ਕੋਈ ਗੱਲ ਨਹੀਂ।
ਮਾੜੀ ਤਿਲਕਣ ਜੀ ਥੋੜੀ ਜਿਹੀ।
ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਕਿਉਂਕਿ ਨਵਾਂ ਹਾਣਾ ਕਿਹੜਾ ਬੁਢਾਪਾ ਆਂਗਾ ਕਿ ਨਹੀਂ ਬਾਈ।
ਹੂੰ ਹੂੰ
ਕੁਆਲਿਟੀ ਬੈਡ ਦੀ ਚੈੱਕ ਕਰ ਸਕਦੇ ਹੋ। ਜਿਹੜਾ ਲੇਵਾ ਆ ਗਿਆ, ਫੀਟਿੰਗ ਵਾਲਾ ਆ ਗਿਆ, ਬਹੁਤ ਸੋਹਣਾ ਲੇਵਾ ਆ ਗਿਆ, ਟਾਈਟ ਲੇਵੇ ਦੀ ਆ ਗਈ। ਤੇ ਬਾਈ ਬੂਟੇ ਦਾ ਮੁੱਲ ਕੀ ਰਹੂਗਾ ਫਿਰ ਦੇਣ ਲੈਣ? ਤੋਰ ਲਾ ਮੜੀ।
ਬਸ ਅੱਸੀ ਹਜ਼ਾਰ।
ਅੱਸੀ ਹਜ਼ਾਰ ਰੁਪਇਆ।
ਹਾਂ ਹਾਂ, ਅੱਸੀ ਹਜ਼ਾਰ, ਉਹ ਚ ਮਾਨਤਾ ਨਹੀਂ ਹੋਊ।
ਠੀਕ ਹੈ ਬਾਈ, ਅੱਸੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਉਹ 'ਚ ਥੋੜਾ ਕਹਿਣਾ ਬਾਈ ਮਾਣ ਤਾਂ ਨਹੀਂ ਹੋਊਗਾ। ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ ਬਹੁਤ ਚੰਗੀਆਂ ਆ ਗਈਆਂ। ਬਾਕੀ ਜਿਹੜਾ ਨਾ ਥਣਾਂ ਦਾ ਗੈਪ ਆ, ਬਹੁਤ ਸੋਹਣਾ ਥਣ ਆ ਗਿਆ। ਠੀਕ ਹੈ ਬਾਈ, ਲੈ ਚੱਲ। ਥੋੜਾ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ ਹਨਾ।
ਹੂੰ।
ਲੇਵਾ ਬਾਈ ਇਹਦਾ ਆ ਗਿਆ ਟਾਇਟ, ਬਹੁਤ ਸੋਹਣਾ। ਇਹ ਨਹੀਂ ਹੈਗਾ ਵੀ ਦੋ ਸੂਏ ਸੂਪੀ ਜਾਂ ਟੁੱਟ ਜੂਗਾ, ਇਹ ਲੇਵੇ ਨੇ ਆਈ ਰਹਿਣਾਗਾ। ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।